ਕਦੇ ਸੋਚਿਆ ਹੈ ਕਿ ਸੱਚ ਹਮੇਸ਼ਾ ਸਾਫ਼-ਸਾਫ਼ ਦਿਸਦਾ ਹੈ ਜਾਂ ਫਿਰ ਕਈ ਵਾਰ ਧੁੰਦ ਵਾਂਗ ਸਾਡੇ ਸਾਹਮਣੇ ਹੁੰਦਿਆਂ ਵੀ ਕਿਤੇ ਲੁਕਿਆ ਰਹਿੰਦਾ ਹੈ? ਬਸ ਇਸੇ ਗੁੰਝਲਦਾਰ ਸਵਾਲ ਨੂੰ ਫੜਦੀ ਹੈ ਸੁਖਵੰਤ ਸਿੰਘ ਦੀ ਕਹਾਣੀ ਧੂਹ। ਚਲੋ ਅੱਜ ਇਸੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਸੱਚਾਈ ਇੱਕ ਅਜਿਹਾ ਰਹੱਸ ਹੈ ਜਿਸ ਤੇ ਪਰਦਾ ਪਿਆ ਹੋਇਆ ਹੈ।
ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਇੱਕ ਅਜਿਹੇ ਪਿੰਡ ਤੋਂ ਜਿੱਥੇ ਸੱਚ ਕੀ ਹੈ ਤੇ ਵਹਿਮ ਕੀ, ਪਤਾ ਹੀ ਨਹੀਂ ਲੱਗਦਾ। ਸਭ ਦੀ ਜ਼ੁਬਾਨ ਤੇ ਬਸ ਇੱਕੋ ਗੱਲ ਕਿ ਕੋਈ ਹੈ ਵੀ ਤੇ ਕੋਈ ਨਹੀਂ ਵੀ ਹੈ। ਸੋਚੋ, ਇਹ ਸਿਰਫ ਧੁੰਦ ਨਹੀਂ, ਇਹ ਤਾਂ ਇੱਕ ਅਜਿਹਾ ਡਰ ਹੈ ਜਿਸ ਦਾ ਕੋਈ ਚਿਹਰਾ ਨਹੀਂ, ਪਰ ਉਹ ਹੈ ਹਰ ਪਾਸੇ।
ਇਸ ਕਹਾਣੀ ਦਾ ਸਭ ਤੋਂ ਪਹਿਲਾ ਤੇ ਸਭ ਤੋਂ ਅਹਿਮ ਕਿਰਦਾਰ ਪਤਾ ਹੈ ਕੌਣ ਹੈ? ਪਿੰਡ ਨਹੀਂ, ਬਲਕਿ ਉਸ ਪਿੰਡ ਤੇ ਛਾਈ ਹੋਈ ਸੰਘਣੀ ਧੁੰਦ। ਤੇ ਹਾਂ, ਇਹ ਸਿਰਫ ਮੌਸਮ ਵਾਲੀ ਧੁੰਦ ਨਹੀਂ ਹੈ। ਇਹ ਤਾਂ ਬੇਯਕੀਨੀ ਦਾ ਇੱਕ ਅਜਿਹਾ ਪਰਦਾ ਹੈ ਜਿਹੜਾ ਸੱਚ ਨੂੰ ਕਦੇ ਵੀ ਪੂਰੀ ਤਰ੍ਹਾਂ ਬਾਹਰ ਨਹੀਂ ਆਉਣ ਦਿੰਦਾ। ਮਤਲਬ ਜੋ ਦਿਸ ਰਿਹਾ ਹੈ, ਉਹ ਸੱਚਮੁੱਚ ਹੈ ਵੀ ਜਾਂ ਨਹੀਂ? ਬਸ ਇਹੀ ਸਵਾਲ ਹੈ।
ਖੈਰ, ਇਸ ਧੁੰਦ ਨੂੰ ਚੀਰਨ ਦੀ ਕੋਸ਼ਿਸ਼ ਕੌਣ ਕਰ ਰਿਹਾ ਹੈ? ਉਹ ਹੈ ਕਹਾਣੀ ਦਾ ਮੁੱਖ ਪਾਤਰ ਅਵਤਾਰ ਸਿੰਘ। ਦੇਖੋ, ਉਸ ਦੇ ਅੰਦਰ ਨਾ ਸੱਚ ਨੂੰ ਲੱਭਣ ਦੀ ਇੱਕ ਅੱਗ ਜਿਹੀ ਬਲ ਰਹੀ ਹੈ। ਪਰ ਗੱਲ ਇਹ ਹੈ ਕਿ ਉਹ ਜਿੰਨੀ ਜ਼ਿਆਦਾ ਕੋਸ਼ਿਸ਼ ਕਰਦਾ ਹੈ, ਸੱਚ ਓਨਾ ਹੀ ਹੋਰ ਇਸ ਧੁੰਦ ਵਿੱਚ ਗੁਆਚਦਾ ਚਲਾ ਜਾਂਦਾ ਹੈ।
ਤੇ ਫਿਰ ਇੱਕ ਰਾਤ ਉਹ ਪਲ ਆਉਂਦਾ ਹੈ ਜੋ ਸਭ ਕੁਝ ਬਦਲ ਕੇ ਰੱਖ ਦਿੰਦਾ ਹੈ। ਉਸੇ ਧੁੰਦ ਵਿੱਚੋਂ ਇੱਕ ਪਰਛਾਵਾਂ ਬਾਹਰ ਆਉਂਦਾ ਹੈ ਤੇ ਅਵਤਾਰ ਦਾ ਉਸ ਨਾਲ ਪਹਿਲੀ ਵਾਰ ਸਾਹਮਣਾ ਹੁੰਦਾ ਹੈ।
ਤਾਂ ਹੋਇਆ ਇੰਜ ਕਿ ਇੱਕ ਰਾਤ ਉਹ ਖੇਤਾਂ ਤੋਂ ਵਾਪਸ ਆ ਰਿਹਾ ਸੀ। ਧੁੰਦ ਇੰਨੀ ਜ਼ਿਆਦਾ ਕਿ ਕੁਝ ਦਿਸ ਨਹੀਂ ਰਿਹਾ ਸੀ ਤੇ ਅਚਾਨਕ ਉਸ ਧੁੰਦ ਵਿੱਚੋਂ ਇੱਕ ਔਰਤ ਦਾ ਪਰਛਾਵਾਂ ਦਿਸਦਾ ਹੈ। ਉਹ ਬਸ ਚੁੱਪਚਾਪ ਖੜ੍ਹੀ ਹੈ, ਕੁਝ ਬੋਲ ਨਹੀਂ ਰਹੀ। ਜਿਵੇਂ ਹੀ ਅਵਤਾਰ ਉਸ ਦੇ ਥੋੜ੍ਹਾ ਨੇੜੇ ਜਾਂਦਾ ਹੈ, ਉਹ ਬੜੀ ਰਹੱਸਮਈ ਜਿਹੀ ਮੁਸਕਰਾਹਟ ਦਿੰਦੀ ਹੈ ਤੇ ਅੱਖ ਝਪਕਦਿਆਂ ਹੀ ਵਾਪਸ ਉਸੇ ਧੁੰਦ ਵਿੱਚ ਗਾਇਬ।
ਬਸ ਇਹੀ ਉਹ ਪਲ ਸੀ ਜਦੋਂ ਅਵਤਾਰ ਦੇ ਮਨ ਵਿੱਚ ਉਹ ਸਵਾਲ ਉੱਠਿਆ ਜੋ ਇਸ ਪੂਰੀ ਕਹਾਣੀ ਦਾ ਦਿਲ ਹੈ। ਕੀ ਜੋ ਮੈਂ ਹੁਣੇ ਦੇਖਿਆ, ਉਹ ਸੱਚ ਸੀ ਜਾਂ ਸਿਰਫ ਮੇਰੀਆਂ ਅੱਖਾਂ ਦਾ ਧੋਖਾ? ਤੇ ਬਸ ਇੱਥੋਂ ਹੀ ਹਕੀਕਤ ਤੇ ਵਹਿਮ ਵਿਚਲੀ ਲਕੀਰ ਹੌਲੀ-ਹੌਲੀ ਮਿਟਣੀ ਸ਼ੁਰੂ ਹੋ ਜਾਂਦੀ ਹੈ।
ਪਰ ਗੱਲ ਸਿਰਫ ਅਵਤਾਰ ਦੀ ਨਹੀਂ ਸੀ। ਜਲਦੀ ਹੀ ਪਤਾ ਲੱਗਦਾ ਹੈ ਕਿ ਪੂਰੇ ਪਿੰਡ ਕੋਲ ਹੀ ਉਸ ਪਰਛਾਵੇਂ ਨੂੰ ਲੈ ਕੇ ਆਪੋ ਆਪਣੀਆਂ ਕਹਾਣੀਆਂ ਨੇ ਤੇ ਸੱਚ ਕਹਿ ਲਓ, ਆਪੋ ਆਪਣੇ ਸੱਚ ਹਨ।
ਕਹਿੰਦੇ ਨੇ ਨਾ, ਜਿੰਨੇ ਮੂੰਹ ਓਨੀਆਂ ਗੱਲਾਂ, ਬਿਲਕੁਲ ਉਹੀ ਹਿਸਾਬ ਸੀ। ਕੋਈ ਕਹਿੰਦਾ ਸੀ ਕਿ ਉਹ ਇੱਕ ਦੁਖੀ ਵਿਧਵਾ ਹੈ, ਕੋਈ ਕਹਿੰਦਾ ਸੀ ਕਿ ਉਹ ਬਦਲਾ ਲੈਣ ਵਾਲੀ ਪ੍ਰੇਮਿਕਾ ਹੈ ਤੇ ਕੁਝ ਲੋਕ ਤਾਂ ਉਸ ਨੂੰ ਇੱਕ ਭਟਕਦੀ ਆਤਮਾ ਹੀ ਮੰਨਦੇ ਸਨ। ਮਤਲਬ ਹਰ ਕੋਈ ਉਸ ਅਣਜਾਣ ਜਿਹੇ ਪਰਛਾਵੇਂ ਨੂੰ ਆਪਣੇ ਡਰਾਂ ਦਾ, ਆਪਣੇ ਤਜਰਬਿਆਂ ਦਾ ਚਿਹਰਾ ਦੇ ਰਿਹਾ ਸੀ।
ਪਰ ਅਵਤਾਰ ਨੂੰ ਇੰਨਾਂ ਅਫਵਾਹਾਂ ਨਾਲ ਕੋਈ ਮਤਲਬ ਨਹੀਂ ਸੀ। ਉਸ ਨੂੰ ਜਵਾਬ ਨਹੀਂ, ਉਸ ਨੂੰ ਹਕੀਕਤ ਚਾਹੀਦੀ ਸੀ। ਸੋ ਉਸਨੇ ਤੈਅ ਕਰ ਲਿਆ ਕਿ ਉਹ ਸੱਚ ਖੁਦ ਲੱਭੇਗਾ। ਤੇ ਫੇਰ ਕੀ ਸੀ, ਹਰ ਰਾਤ ਉਹ ਉਸੇ ਧੁੰਦ ਵਿੱਚ ਉਤਰ ਜਾਂਦਾ, ਇਹ ਪਤਾ ਕਰਨ ਲਈ ਕਿ ਉਸ ਪਰਛਾਵੇਂ ਪਿੱਛੇ ਅਸਲੀ ਚਿਹਰਾ ਕਿਸ ਦਾ ਹੈ।
ਪਰ ਇੱਥੇ ਕਹਾਣੀ 'ਚ ਇੱਕ ਮੋੜ ਆਉਂਦਾ ਹੈ। ਅਵਤਾਰ ਜਿਸ ਸੱਚ ਨੂੰ ਲੱਭ ਰਿਹਾ ਸੀ ਨਾ, ਉਹ ਉਸ ਔਰਤ ਬਾਰੇ ਸੀ ਹੀ ਨਹੀਂ। ਜਿਵੇਂ-ਜਿਵੇਂ ਉਹ ਉਸ ਰਹੱਸ ਦੇ ਨੇੜੇ ਜਾਂਦਾ ਹੈ, ਉਸ ਨੂੰ ਪਤਾ ਲੱਗਦਾ ਹੈ ਕਿ ਅਸਲੀ ਰਾਜ਼ ਉਹ ਤਾਂ ਪੂਰੇ ਪਿੰਡ ਦੇ ਹਨੇਰੇ 'ਚ ਡੁੱਬੇ ਅਤੀਤ ਵਿੱਚ ਛੁਪੇ ਹੋਏ ਸਨ।
ਤੇ ਬਸ ਇੱਥੇ ਆ ਕੇ ਕਹਾਣੀ ਦਾ ਪੂਰਾ ਰੁਖ ਹੀ ਬਦਲ ਜਾਂਦਾ ਹੈ। ਅਵਤਾਰ ਨੂੰ ਸਮਝ ਆਉਂਦਾ ਹੈ ਕਿ ਉਹ ਕਿਸੇ ਭੂਤ-ਪ੍ਰੇਤ ਦਾ ਨਹੀਂ, ਸਗੋਂ ਪਿੰਡ ਦੇ ਹੀ ਲੋਕਾਂ ਦੇ ਲੁਕੋਏ ਹੋਏ ਗੁਨਾਹਾਂ ਦਾ ਪਿੱਛਾ ਕਰ ਰਿਹਾ ਸੀ। ਉਸ ਔਰਤ ਨਾਲ ਧੋਖਾ ਹੋਇਆ ਸੀ, ਉਸ ਦਾ ਘਰ ਤਬਾਹ ਕੀਤਾ ਗਿਆ ਸੀ ਤੇ ਉਸ ਦੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਰਾਜ਼ ਦੱਬਿਆ ਹੋਇਆ ਸੀ। ਇਹ ਸਭ ਕੁਝ ਕਿਸੇ ਆਤਮਾ ਨੇ ਨਹੀਂ, ਸਗੋਂ ਇਨਸਾਨਾਂ ਨੇ ਕੀਤਾ ਸੀ।
ਪਰ ਇੱਥੇ ਹੀ ਕਹਾਣੀ ਦਾ ਸਭ ਤੋਂ ਵੱਡਾ ਸੱਚ ਸਾਡੇ ਸਾਹਮਣੇ ਆਉਂਦਾ ਹੈ, ਤੇ ਉਹ ਸੱਚ ਇਹ ਹੈ ਕਿ ਪੂਰਾ ਸੱਚ ਕਦੇ ਵੀ ਸਾਹਮਣੇ ਨਹੀਂ ਆਉਂਦਾ। ਚਾਹੇ ਅਵਤਾਰ ਕਿੰਨਾ ਵੀ ਨੇੜੇ ਕਿਉਂ ਨਾ ਪਹੁੰਚ ਜਾਵੇ, ਉਹ ਧੁੰਦ ਹਮੇਸ਼ਾ ਸੱਚ ਦੇ ਕਿਸੇ ਨਾ ਕਿਸੇ ਹਿੱਸੇ ਨੂੰ ਆਪਣੇ ਪਿੱਛੇ ਲੁਕਾ ਹੀ ਲੈਂਦੀ ਹੈ।
ਇੰਨੀ ਖੋਜਬੀਨ ਤੋਂ ਬਾਅਦ ਵੀ ਅਵਤਾਰ ਦੇ ਹੱਥ ਕੋਈ ਪੱਕਾ ਜਵਾਬ ਨਹੀਂ ਲੱਗਦਾ। ਸਗੋਂ ਕਹਾਣੀ ਉਸ ਨੂੰ ਇੱਕ ਆਖਰੀ ਅਤੇ ਸ਼ਾਇਦ ਸਭ ਤੋਂ ਡੂੰਘੇ ਸਵਾਲ ਤੇ ਲਿਆ ਕੇ ਛੱਡ ਦਿੰਦੀ ਹੈ।
ਅਖੀਰ ਵਿੱਚ ਅਵਤਾਰ ਦੇ ਹੱਥ ਵਿੱਚ ਸਿਰਫ ਇੱਕ ਸਵਾਲ ਰਹਿ ਜਾਂਦਾ ਹੈ। ਇੱਕ ਅਜਿਹਾ ਸਵਾਲ ਜੋ ਇਸ ਪੂਰੀ ਕਹਾਣੀ ਨੂੰ ਭੂਤ ਪ੍ਰੇਤ ਤੋਂ ਹਟਾ ਕੇ ਸਿੱਧਾ ਸਾਡੇ ਮਨ ਦੀਆਂ ਗੁੰਝਲਾਂ ਤੇ ਲਿਆਉਂਦਾ ਹੈ। ਕੀ ਉਹ ਔਰਤ ਸੱਚਮੁੱਚ ਸੀ ਜਾਂ ਉਹ ਸਿਰਫ ਪੂਰੇ ਪਿੰਡ ਦੇ ਸਾਂਝੇ ਡਰਾਂ, ਗੁਨਾਹਾਂ ਤੇ ਮਨ ਵਿੱਚ ਦੱਬੀਆਂ ਖਾਹਿਸ਼ਾਂ ਦਾ ਹੀ ਇੱਕ ਪਰਛਾਵਾਂ ਸੀ?
ਤੇ ਦੇਖੋ, ਇਸੇ ਕਰਕੇ ਧੂਹ ਸਿਰਫ ਇੱਕ ਕਹਾਣੀ ਨਹੀਂ ਰਹਿ ਜਾਂਦੀ, ਇਹ ਤਾਂ ਸਾਡੇ ਆਪਣੇ ਮਨ ਦਾ ਇੱਕ ਸ਼ੀਸ਼ਾ ਬਣ ਜਾਂਦੀ ਹੈ। ਇਹ ਸਾਨੂੰ ਦੱਸਦੀ ਹੈ ਕਿ ਕਿਵੇਂ ਸਾਡੇ ਆਪਣੇ ਡਰ, ਸਾਡੇ ਰਾਜ਼, ਸਾਡੇ ਪਛਤਾਵੇ, ਇਹੀ ਸਭ ਮਿਲ ਕੇ ਉਹ ਧੁੰਦ ਬਣਾ ਦਿੰਦੇ ਹਨ ਜਿਸ ਵਿੱਚ ਅਸਲੀ ਸੱਚਾਈ ਅਕਸਰ ਕਿਤੇ ਗੁੰਮ ਹੋ ਜਾਂਦੀ ਹੈ।
ਕਹਾਣੀ ਦਾ ਅੰਤ ਇੱਕ ਬਹੁਤ ਹੀ ਸ਼ਕਤੀਸ਼ਾਲੀ ਵਿਚਾਰ ਨਾਲ ਹੁੰਦਾ ਹੈ ਕਿ ਸ਼ਾਇਦ ਕੁਝ ਸੱਚਾਈਆਂ ਹੁੰਦੀਆਂ ਹੀ ਇਸ ਲਈ ਨੇ ਕਿ ਉਹ ਕਦੇ ਲੱਭੀਆਂ ਨਾ ਜਾਣ। ਤੇ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਜੇ ਸਾਡੇ ਆਲੇ-ਦੁਆਲੇ ਵੀ ਅਜਿਹੀ ਹੀ ਧੁੰਦ ਛਾ ਜਾਵੇ ਤਾਂ ਅਸੀਂ ਕੀ ਕਰਾਂਗੇ? ਕੀ ਅਸੀਂ ਸੱਚ ਲੱਭਣ ਦੀ ਕੋਸ਼ਿਸ਼ ਕਰਾਂਗੇ ਜਾਂ ਫਿਰ ਆਪਣੇ ਹੀ ਡਰਾਂ ਤੋਂ ਬਣੇ ਪਰਛਾਵਿਆਂ ਵਿੱਚ ਉਲਝ ਕੇ ਰਹਿ ਜਾਵਾਂਗੇ? ਜਵਾਬ ਸ਼ਾਇਦ ਸਾਡੇ ਸਾਰਿਆਂ ਦੇ ਅੰਦਰ ਹੀ ਕਿਤੇ ਛੁਪਿਆ ਹੋਇਆ ਹੈ।